ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਵੇਰਕਾ ਦੇ ਗਿਫਟ ਦੀ। ਜੀ ਹਾਂ, ਪੰਜਾਬ ਦੇ ਵਿੱਚ ਵੇਰਕਾ ਡੇਰੀ ਪ੍ਰੋਡਕਟਸ ਦੇ ਰੇਟਾਂ ਦੇ ਵਿੱਚ ਕਟੌਤੀ ਹੋਵੇਗੀ। ਇਹ ਲੋਕਾਂ ਨੂੰ ਜੋ ਹੈ ਉਹ ਗਿਫਟ ਮਿਲਿਆ। GST slab 'ਚ ਹੋਏ ਬਦਲਾਅ ਦੇ ਨਾਲ ਸਸਤਾ ਹੋਵੇਗਾ ਵੇਰਕਾ ਦਾ ਦੁੱਧ, ਘਿਓ ਤੇ ਪਨੀਰ। ਤੋਂ ਪੰਜਾਬ ਦੇ ਲੋਕਾਂ ਨੂੰ ਵੀ ਰਾਹਤ ਮਿਲੀ ਹੈ। GST ਦੇ ਵਿੱਚ ਕਟੌਤੀ ਤੋਂ ਬਾਅਦ ਦੁੱਧ ਦੀਆਂ ਕੀਮਤਾਂ ਜੋ ਨੇ ਉਹ ਘੱਟ ਹੋਈਆਂ ਨੇ। ਘਿਓ, ਪਨੀਰ ਇਹ ਵੀ ਸਸਤੇ ਹੋਏ ਨੇ। ਵੇਰਕਾ ਦੇ ਵੱਲੋਂ ਦੀ ਐਲਾਨ ਕੀਤਾ ਗਿਆ। ਦੁੱਧ ਸਟੈਂਡਰਡ, ਟੋਨਡ ਤੇ ਡਬਲ ਟੋਨ ਦੀ ਕੀਮਤ ਜੋ ਹੈ 2 ਰੁਪਏ ਪ੍ਰਤੀ ਲੀਟਰ ਘਟੇਗੀ। ਵੇਰਕਾ ਘਿਓ 30 ਤੋਂ 35 ਰੁਪਏ ਪ੍ਰਤੀ ਲੀਟਰ ਕਿਲੋਗ੍ਰਾਮ ਜੋ ਹੈ ਉਹ ਸਸਤਾ ਹੋਇਆ। ਟੇਬਲ ਬਟਰ 30 ਰੁਪਏ ਪ੍ਰਤੀ ਕਿਲੋ ਦੇ ਅਨਸਾਲਟਡ ਬਟਰ ਜੋ ਹੈ ਉਹ 35 ਰੁਪਏ ਪ੍ਰਤੀ ਕਿਲੋ ਸਸਤਾ ਹੋਇਆ। ਪ੍ਰੋਸੈਸਡ ਪਨੀਰ ਦੀ ਕੀਮਤ 20 ਰੁਪਏ ਪ੍ਰਤੀ ਕਿਲੋ ਹੋਵੇ ਦੀ ਕਟੌਤੀ ਜੋ ਹੈ ਉਸ ਦੇ ਵਿੱਚ ਕੀਤੀ ਗਈ ਹੈ। ਸੋ ਇਹ ਵੱਖ-ਵੱਖ ਕੀਮਤਾਂ ਨੇ ਜੋ ਵੇਰਕਾ ਦੇ ਪ੍ਰੋਡਕਟਸ ਦੀਆਂ ਨੇ। ਪਨੀਰ ਦੀ ਕੀਮਤ ਵਿੱਚ 15 ਰੁਪਏ ਪ੍ਰਤੀ ਕਿਲੋਗ੍ਰਾਮ ਜੋ ਹੈ ਉਹ ਘਟਾਈ ਜਾਵੇਗੀ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਹੋਰ ਜ਼ਿਆਦਾ ਜਾਣਕਾਰੀ ਦੇਣ ਦੇ ਲਈ ਸਾਡੇ ਸਹਿਯੋਗੀ ਮਨਜੋਤ ਸਾਡੇ ਨਾਲ ਜੁੜ ਗਏ ਨੇ। ਮਨਜੋਤ, ਜੇ ਗੱਲ ਕੀਤੀ ਜਾਵੇ ਤਾਂ GST slab ਦੇ ਵਿੱਚ ਜੋ ਬਦਲਾਅ ਕੀਤੇ ਗਏ ਨੇ ਉਸ ਤੋਂ ਬਾਅਦ ਹੌਲੀ-ਹੌਲੀ ਕਰਕੇ ਕਈ ਸਾਰੀਆਂ ਚੀਜ਼ਾਂ ਸਸਤੀਆਂ ਹੋ ਰਹੀਆਂ ਨੇ ਤੇ ਵੇਰਕਾ ਵੱਲੋਂ ਵੀ ਪੰਜਾਬ ਦੇ ਲੋਕਾਂ ਨੂੰ ਇੱਕ ਗਿਫਟ ਦਿੱਤਾ ਗਿਆ।
ਆ ਦੇਖੋ ਗੁਰਪ੍ਰੀਤ, ਕਿਉਂਕਿ ਖਾਸ ਤੌਰ ਦੇ ਉੱਪਰ ਜਿਵੇਂ ਬਾਕੀ ਚੀਜ਼ਾਂ ਦੇ ਵਿੱਚ ਫਰਕ ਪਿਆ ਔਰ GST 2.0 ਦੇ ਸੁਧਾਰ ਮੁਤਾਬਕ ਹੁਣ ਜੇ ਅਸੀਂ ਬਟਰ ਦੀ ਗੱਲ ਕਰ ਲਈਏ, ਮੱਖਣ ਦੀ ਗੱਲ ਕਰ ਲਈਏ, ਤਾਂ ਪ੍ਰਤੀ ਕਿਲੋ ਜਿਹੜਾ ਉਹ 35 ਰੁਪਏ ਦੇ ਹਿਸਾਬ ਦੇ ਨਾਲ ਜਿਹੜਾ ਉਸ ਦੇ ਵਿੱਚ ਗਿਰਾਵਟ ਕੀਤੀ ਜਾਣੀ ਹੈ। ਔਰ ਨਾਲ ਦੀ ਨਾਲ ਜਿਹੜਾ ਵੇਰਕਾ ਦਾ ਘਿਓ ਹੈ ਤਾਂ ਉਸ ਦੇ ਵਿੱਚ ਵੀ 30 ਤੋਂ 35 ਰੁਪਏ ਜਿਹੜਾ ਪ੍ਰਤੀ ਕਿਲੋਗ੍ਰਾਮ ਦੇ ਹਿਸਾਬ ਦੇ ਨਾਲ ਜਿਹੜਾ ਉਸ ਦੇ ਉੱਤੇ ਵੀ ਕਟੌਤੀ ਕੀਤੀ ਜਾਣੀ ਹੈ। ਔਰ ਇਸ ਦੇ ਨਾਲ ਨਾਲ ਜਿਹੜਾ ਦੁੱਧ ਹੈ, ਆਈਸਕ੍ਰੀਮ ਹੈ ਜਾਂ ਦੁੱਧ ਦਾ ਜ਼ਿਕਰ ਕਰ ਲਈਏ ਤਾਂ ਦੁੱਧ ਦੇ ਉੱਤੇ ਵੀ 2 ਰੁਪਏ ਸਟੈਂਡਰਡ ਔਰ ਜਿਹੜਾ ਜ਼ਿਆਦਾ ਫੈਟ ਵਾਲਾ ਹੈ ਉਸ ਦੇ, ਜਿਵੇਂ ਕਿ ਇਸ ਦੇ ਅਸੀਂ ਵੇਰਕੇ ਦਾ ਜ਼ਿਕਰ ਕਰ ਲਈਏ ਤਾਂ ਰੈੱਡ ਪੈਕਟ ਔਰ ਗ੍ਰੀਨ ਪੈਕਟ ਹੈ, ਤਾਂ ਉਸ ਦੇ ਉੱਤੇ ਵੀ 2-2 ਰੁਪਏ ਦੇ ਹਿਸਾਬ ਦੇ ਨਾਲ ਜਿਹੜਾ ਹੈ ਉਹ ਰੇਟ ਦੇ ਵਿੱਚ ਗਿਰਾਵਟ ਕੀਤੀ ਜਾਣੀ ਹੈ। ਔਰ ਉਸੇ ਤਰੀਕੇ ਦੇ ਨਾਲ ਆਈਸਕ੍ਰੀਮ ਔਰ ਪਨੀਰ ਦਾ ਜ਼ਿਕਰ ਕਰ ਲਈਏ ਤਾਂ ਉਸ ਦੇ ਵਿੱਚ ਲਗਭਗ 10 ਤੋਂ 15 ਰੁਪਏ ਦੇ ਹਿਸਾਬ ਦੇ ਨਾਲ ਜਿਹੜੀ ਉਹ ਗਿਰਾਵਟ ਕੀਤੀ ਜਾਣੀ ਹੈ। ਤਾਂ ਜਿਹੜੀਆਂ ਨਵੀਆਂ ਕੀਮਤਾਂ ਨੇ ਵੇਰਕਾ ਦੀਆਂ ਉਹ ਵੀ ਜਲਦੀ ਹੀ ਲਾਗੂ ਕਰ ਦਿੱਤੀਆਂ ਜਾਣਗੀਆਂ। ਤਾਂ ਜ਼ਾਹਰ ਜਿਹੀ ਗੱਲ ਹੈ ਕਿ 2 ਰੁਪਏ ਪ੍ਰਤੀ ਜਿਹੜਾ ਅੱਧਾ ਕਿਲੋ ਵਾਲਾ ਪੈਕਟ ਆ ਉਸ ਦੇ ਉੱਤੇ ਘੱਟ ਦੁੱਧ ਦਾ ਫਰਕ ਪਵੇਗਾ ਔਰ ਆਮ ਜਿਹੜਾ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਜਿਹੜਾ ਵਰਤਿਆ ਜਾਣ ਵਾਲੀ ਚੀਜ਼ਾਂ ਉਸ ਦੇ ਵਿੱਚ ਵੀ ਭਾਰੀ ਗਿਰਾਵਟ ਕੀਤੀ ਗਈ। ਹਾਲਾਂਕਿ ਨਵੀਆਂ ਕੀਮਤਾਂ ਵੇਰਕੇ ਵੱਲੋਂ ਜਦੋਂ ਲਾਗੂ ਕੀਤੀਆਂ ਜਾਣਗੀਆਂ ਤਾਂ ਉਸ ਤੋਂ ਬਾਅਦ ਹੀ ਸਪਸ਼ਟ ਰੂਪ ਦੇ ਵਿੱਚ ਸਾਹਮਣੇ ਆਉਣਾ ਹੈ ਕਿ ਘਿਓ ਦੇ ਉੱਤੇ ਕਿੰਨਾ ਗਿਰਾਵਟ ਕੀਤੀ ਗਈ ਹੈ ਔਰ ਉਸੇ ਤਰੀਕੇ ਦੇ ਨਾਲ ਦੁੱਧ ਦੇ ਉੱਤੇ, ਦਹੀਂ ਦੇ ਉੱਤੇ ਜਾਂ ਫਿਰ ਵੇਰਕਾ ਜਿਹੜਾ ਮੱਖਣ ਹੈ ਉਸ ਦੇ ਉੱਤੇ ਕਿੰਨੀ ਗਿਰਾਵਟ ਕੀਤੀ ਗਈ। ਤਾਂ ਤਮਾਮ ਜਿਹੜੀਆਂ ਚੀਜ਼ਾਂ ਨੇ ਜਦੋਂ ਕੀਤੀ ਜਾਣੀ ਹੈ, ਉਸ ਤੋਂ ਬਾਅਦ ਹੀ ਸਪਸ਼ਟ ਕੀਤਾ ਜਾਵੇਗਾ। ਜੀ ਗੁਰਪ੍ਰੀਤ।
ਜੀ ਮਨਜੋਤ, ਜੇ ਗੱਲ ਕੀਤੀ ਜਾਵੇ ਤਾਂ ਕੀ ਇਹ ਜਾਣਕਾਰੀ ਮਿਲ ਸਕੀ ਹੈ ਕਿ ਵੇਰਕਾ ਨੇ ਆਪਣੇ ਸਾਰੇ ਹੀ ਜਿੰਨੇ ਵੀ ਉਹਨਾਂ ਦੇ ਪ੍ਰੋਡਕਟਸ ਨੇ, ਉਹਨਾਂ ਸਾਰਿਆਂ ਦੇ ਵਿੱਚ ਰੇਟਾਂ ਦੇ ਵਿੱਚ ਕਟੌਤੀ ਕੀਤੀ ਹੈ GST ਤੇ ਜਿਹੜੀ ਸਲੈਬ ਤੋਂ ਬਾਅਦ?
ਤਾਂ ਦੇਖੋ ਗੁਰਪ੍ਰੀਤ, ਅਜੇ ਸਿੱਧੇ ਤੌਰ ਦੇ ਉੱਪਰ ਜਿਵੇਂ ਅਸੀਂ ਪਹਿਲਾਂ ਜ਼ਿਕਰ ਕਰ ਰਹੇ ਸੀਗੇ ਵੀ ਜਦੋਂ ਤੱਕ ਵੇਰਕੇ ਦੀਆਂ ਨਵੀਆਂ ਕੀਮਤਾਂ ਨਹੀਂ ਆਉਣਗੀਆਂ, ਉਸ ਤੋਂ ਪਹਿਲਾਂ ਕੁਝ ਵੀ ਕਹਿਣਾ ਜਿਹੜਾ ਉਹ ਸਪਸ਼ਟ ਰੂਪ ਦੇ ਵਿੱਚ ਲਾਜ਼ਮੀ ਠੀਕ ਨਹੀਂ ਹੈ।
ਜੀ
ਪਰ ਮੁੱਖ ਮੰਤਰੀ ਦੇ ਕਹਿਣ ਮੁਤਾਬਕ ਫਿਲਹਾਲ ਦੋ ਤਿੰਨ ਚੀਜ਼ਾਂ ਦੇ ਰੇਟ ਜਿਹੜੇ ਨੇ ਉਹ ਦੱਸੇ ਗਏ ਨੇ, ਜਿਨ੍ਹਾਂ ਦੇ ਵਿੱਚ ਬਟਰ ਹੈ, ਘਿਓ ਹੈ, ਦੁੱਧ ਹੈ ਔਰ ਆਈਸਕ੍ਰੀਮ ਹੈ। ਸੋ ਇਹਨਾਂ 4 ਤੋਂ 5 ਚੀਜ਼ਾਂ ਦਾ ਜਿਹੜਾ ਰੇਟ ਹੈ ਉਸ ਦੇ ਵਿੱਚ ਕਿੰਨੀ ਕਿੰਨੀ ਗਿਰਾਵਟ ਕੀਤੀ ਗਈ, ਰੇਟ ਕਿੰਨੀ ਕਿੰਨੀ ਕਟੌਤੀ ਕੀਤੀ ਗਈ, ਉਸ ਦੇ ਬਾਰੇ ਤਾਂ ਜਾਣਕਾਰੀ ਦਿੱਤੀ ਗਈ ਹੈ, ਲੇਕਿਨ ਅਜੇ ਤੱਕ ਨਵੀਆਂ ਲਿਸਟਾਂ ਜਿਹੜੀਆਂ ਨਹੀਂ ਜਾਰੀ ਕੀਤੀਆਂ ਜਾਂਦੀਆਂ ਜਾਂ ਫਿਰ ਅਫੀਸ਼ੀਅਲ ਤੌਰ ਦੇ ਉੱਪਰ ਵੇਰਕਾ ਵੱਲੋਂ ਆਪਣੀ ਸਾਈਟ ਦੇ ਉੱਪਰ ਨਹੀਂ ਪਾਇਆ ਜਾਂਦਾ, ਉਸ ਸਮੇਂ ਤੱਕ ਜਿਹੜਾ ਕੁਝ ਵੀ ਕਹਿਣਾ ਜਿਹੜਾ ਉਹ ਠੀਕ ਨਹੀਂ ਹੈ।
ਜੀ
ਜੀ,
ਮਨਜੋਤ, ਮੰਹਿਗਾਈ ਦੇ ਦੌਰ ਵਿਚਾਲੇ ਲੋਕਾਂ ਦੇ ਲਈ ਥੋੜੀ ਜਿਹੀ ਰਾਹਤ ਤਾਂ ਮੰਨੀ ਜਾ ਸਕਦੀ ਹੈ, ਕਿਉਂਕਿ GST slab ਦੇ ਵਿੱਚ ਜਿਸ ਤਰ੍ਹਾਂ ਕਟੌਤੀ ਕੀਤੀ ਗਈ ਹੈ, ਕਾਫੀ ਸਾਰੀਆਂ ਚੀਜ਼ਾਂ ਜੋ ਨੇ ਉਹ ਸਸਤੀਆਂ ਹੋ ਰਹੀਆਂ ਨੇ।
ਕਿਉਂਕਿ ਇਸ ਦੇ ਵਿੱਚ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀਗੇ, ਕਿਉਂਕਿ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਇਹਨਾਂ ਚੀਜ਼ਾਂ ਦੀ ਖਾਸ ਤੌਰ ਦੇ ਉੱਪਰ ਜ਼ਰੂਰਤ ਹੁੰਦੀ ਹੈ, ਜਿਨ੍ਹਾਂ ਦੇ ਵਿੱਚ ਸਿਲੰਡਰ ਹੈ, ਦੁੱਧ ਹੈ, ਦਹੀਂ ਹੈ, ਪਨੀਰ ਹੈ, ਮੱਖਣ ਹੈ, ਔਰ ਇਹਨਾਂ ਚੀਜ਼ਾਂ ਨੂੰ ਕਰਕੇ ਕਿਤੇ ਨਾ ਕਿਤੇ ਜੇਕਰ 1-1 ਰੁਪਈਆ ਜਾਂ 2-2 ਰੁਪਈਏ ਦਾ ਵੀ ਫਰਕ ਪੈਂਦਾ ਤਾਂ ਉਸੇ ਹਿਸਾਬ ਦੇ ਨਾਲ ਜੇਕਰ ਦੇਖਿਆ ਜਾਵੇ ਤਾਂ ਆਮ ਜਨਤਾ ਦੀ ਜੇਬ ਦੇ ਉੱਤੇ ਇੱਕ ਵੱਡੀ ਰਾਹਤ ਜਿਹੜੀ ਹੈ ਇਸ ਨੂੰ ਜ਼ਰੂਰ ਕਹਿ ਸਕਦੇ।
ਜੀ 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 ਮਨਜੋਤ, ਸੋ ਆਮ ਜਨਤਾ ਦੀ ਜੇਬ ਦੇ ਉੱਤੇ ਫਰਕ ਪਵੇਗਾ, ਉਹਨਾਂ ਨੂੰ ਥੋੜੀ ਜਿਹੀ ਰਾਹਤ ਜੋ ਹੈ ਇਸ ਮੰਹਿਗਾਈ ਦੇ ਦੌਰ ਵਿੱਚ ਮਿਲੇਗੀ। ਬਹੁਤ ਬਹੁਤ ਸ਼ੁਕਰੀਆ ਪੂਰੀ ਜਾਣਕਾਰੀ ਸਾਡੇ ਤੱਕ ਪਹੁੰਚਾਉਣ ਦੇ ਲਈ।